ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਫਤਿਹਾਬਾਦ ਭਰਾ ਮੇਰੇ ਜੋਸ਼ਨ ਹੋਰਾਂ ਕੋਲੇ। ਤੇ ਬਾਈਆਂ ਕੋਲੇ ਪੂਰੇ ਘੈਂਟ ਘੈਂਟ ਟਰੈਕਟਰ ਆ। ਦੇਖੋ, ਟਰੈਕਟਰ ਹੀ ਟਰੈਕਟਰ ਖੜੇ ਆ, ਜਿੰਨੇ ਮਰਜ਼ੀ ਲੈ ਜਾਓ। ਤੇ ਪੂਰੇ ਘੈਂਟ ਘੈਂਟ ਟਰੈਕਟਰ ਆ। ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। 744 ਖੜਾ, 575 ਖੜਾ, 855 ਖੜਾ, ਫੇਰ 855 ਖੜਾ, ਫਿਰ ਸੋਨਾਲੀਕਾ, ਭੋਲਾ ਹੀ ਬੈਠਾ। ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਤੇ ਅੱਜ ਆਏ ਆ ਬਾਈ ਆਪਾਂ ਫਤਿਹਾਬਾਦ, ਠੀਕ ਹੈ ਗੱਲ। ਤੇ ਪਿੱਛੇ ਸਾਡੇ ਖੜਾ ਬੱਬਰ ਸ਼ੇਰ,
ਬੱਬਰ ਸ਼ੇਰ,
ਬੱਬਰ ਸ਼ੇਰ ਗੁਲਸ਼ਨ। ਅੱਜ ਆਪਾਂ ਟਰੈਕਟਰ ਦਿਖਾਵਾਂਗੇ ਗੁਲਸ਼ਨ ਦੇ ਗਡਾਊਨ ਦੇ ਵਿੱਚ। ਕੁਝ ਟਰੈਕਟਰ ਉਧਰ ਖੜੇ ਆ ਤੇ ਕੁਝ ਨਵੇਂ ਆ, ਕੁਝ ਪੁਰਾਣੇ ਆ, ਠੀਕ ਹੈ ਗੱਲ। ਤੇ ਆਪਾਂ ਕਰਦੇ ਹਾਂ ਗੱਲ ਬਾਈ ਨਾਲ, ਥੋੜਾ ਜਿਹਾ ਫੋਨ ਤੇ ਬਿਜੀ ਆ, ਤੇ ਓਨਾ ਚਿਰ ਆਪਾਂ ਕਰਦੇ ਹਾਂ ਗੱਲਾਂ। ਬੱਬਰ ਸ਼ੇਰ।
ਹਾਂਜੀ, ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਸ਼ਰਮਾ ਜੀ, ਠੀਕ ਠਾਕ?
ਬਹੁਤ ਵਧੀਆ, ਠੀਕ ਹੋ?
ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਹੈ ਵੀਰ ਜੀ?
ਹਾਂਜੀ।
ਹੋਰ ਸ਼ਰਮਾ ਜੀ, ਠੀਕ ਹੈ ਪਰਿਵਾਰ ਸਭ?
ਵਧੀਆ ਜੀ, ਕਿਰਪਾ ਮਹਾਰਾਜ ਦੀ।
ਹਾਂਜੀ, ਹੁਕਮ ਕਰੋ ਸ਼ਰਮਾ ਜੀ।
ਹੁਕਮ ਤਾਂ ਟਰੈਕਟਰ ਦੇਣੇ ਆਪਾਂ ਆ ਭਰਾਵਾਂ ਨੂੰ
ਕੋਈ ਨਹੀਂ, ਦਿਓ ਸ਼ਰਮਾ ਜੀ।
ਜਾਇਜ਼ ਰੇਟ ਦੇ ਵਿੱਚ।
ਸ਼ਰਮਾ ਜੀ, ਤੁਸੀਂ ਪਹਿਲੀ ਵੀਡੀਓ ਬਣਾ ਕੇ ਗਿਆ ਸੀ ਹਨਾ, ਨੋਰਾ ਫੁੱਲ ਭਰਿਆ ਸੀ। ਠੀਕ ਹੈ, ਸਟਾਕ ਨਹੀਂ ਪੂਰਾ ਹੋ ਰਿਹਾ। ਠੀਕ ਹੈ, ਹੋਰ ਕੀ ਪੁੱਛੋਗੇ? ਠੀਕ ਹੈ,
ਕਿਰਪਾ ਕਰਨੀ ਆ ਮਹਾਦੇਵ ਨੇ, ਠੀਕ ਹੈ ਗੱਲ, ਪਰਮਾਤਮਾ ਨੇ, ਠੀਕ ਹੈ।
ਮਹਾਦੇਵ ਨੇ ਜੀ, ਸਹੀ ਗੱਲ ਹੈ। ਹਾਂਜੀ,
ਤੇ ਕੁਛ ਕਿਰਪਾ ਕਰਨੀ ਹੈ ਇਹ ਭਰਾਵਾਂ ਨੇ,
ਸਹੀ ਗੱਲ ਹੈ ਸ਼ਰਮਾ ਜੀ।
ਠੀਕ ਹੈ ਜੀ। ਪਹਿਲਾਂ ਆਪਾਂ ਸੋਨਾਲੀਕਾ, ਇਹਦੀ ਕੀ ਡਿਟੇਲ ਆ?
ਹਾਂਜੀ ਸੁਣ ਸ਼ਰਮਾ ਜੀ, ਇਹ ਟਰੈਕਟਰ 20 ਮਾਡਲ ਹੈ, ਸ਼ਟਲ ਗੇਅਰ ਹੈ, 3 ਸਪੀਡ ਹੈ ਟਰੈਕਟਰ।
ਓਕੇ, ਹਾਂਜੀ,
ਸ਼ਰਮਾ ਜੀ, ਸਾਰਾ A to Z ਸਾਰਾ ਸ਼ੀਲਡ ਹੈ ਟਰੈਕਟਰ, ਕੋਈ ਖੁੱਲਿਆ ਨਹੀਂ ਹੈ, ਕੁਛ ਨਹੀਂ ਹੈ।
3 ਸਪੀਡ ਹੈ ਇਹ?
ਹਾਂਜੀ, 3 ਸਪੀਡ ਹੈ, ਸ਼ਟਲ ਗੇਅਰ ਦਿੱਤਾ ਸ਼ਰਮਾ ਜੀ ਉੱਤੇ ਇਹਨਾਂ ਦਾ।
ਅੱਛਾ, ਓਕੇ ਓਕੇ ਓਕੇ,
ਠੀਕ ਹੈ ਜੀ। ਔਰ ਇਹ EPI gear ਚ ਕਹਿ ਦਿੰਦੇ ਨੇ ਇਹਨੂੰ।
ਅੱਛਾ,
ਠੀਕ ਹੈ ਜੀ। HDM ਹੈ, ਤੇਲ ਦਾ ਖਰਚਾ ਵੀ ਬਹੁਤ ਘੱਟ ਹੈ ਇਸ ਟਰੈਕਟਰ ਦਾ।
ਹਾਂਜੀ।
ਔਰ ਇਹ ਸ਼ਰਮਾ ਜੀ ਟਰੈਕਟਰ ਮੰਨ ਕੇ ਚੱਲੋ
ਰੇਟ ਲਿਖੀ ਬੈਠੇ ਹੋ 5,90,000, ਦਿਓਗੇ ਕਿੰਨੇ ਦਾ?
90,000 ਜੀ। ਸ਼ਰਮਾ ਜੀ, ਇਹ ਟਰੈਕਟਰ ਜਿੰਨਾ ਕੁਛ ਮਰਜ਼ੀ ਕਰਾ ਲਿਆ ਜੀ, 5.5 ਲੱਖ ਦਾ ਦਿਆਂਗੇ ਜੀ। ਟਰੈਕਟਰ ਨਜਾਇਜ਼ ਨਵਾਂ ਜੀ ਇਹ।
40,000 ਦਾ ਕਹਿੰਦਾ,
5000 ਸ਼ਰਮਾ ਜੀ।
40,000 ਦਾ ਲੈ ਜਾਓ ਬਾਈ, ਇਹ ਤਾਂ ਕਹੀ ਜਾਊਗਾ। ਲਓ ਜੀ, ਉਸ ਤੋਂ ਬਾਅਦ ਆ ਗਿਆ ਏਸ, ਠੀਕ ਹੈ, 2012 ਮਾਡਲ ਦੇ ਵਿੱਚ ਆ, 350 DI, disc brake ਹੈ, ਟਾਇਰ ਬਿਲਕੁਲ ਨਵੇਂ ਆ ਬਾਈ, ਟਰੈਕਟਰ ਸਾਰਾ ਓਰੀਜਨਲ ਆ ਤੇ ਬਾਕੀ ਚਲਾ ਕੇ ਬਾਹ ਕੇ ਤਸੱਲੀ ਕਰ ਸਕਦੇ ਹੋ ਆਪਣੀ।
ਸ਼ਰਮਾ ਜੀ, ਇੱਕ ਮੈਂ ਇਸ ਟਾਇਰਾਂ ਦੀ ਮੈਂ ਤੁਹਾਨੂੰ ਦੱਸਾਂਗਾ, ਇਹ ਟਾਇਰ ਨਾ ਜਿਹੜੇ ਮੰਨ ਕੇ ਚੱਲੋ ਨਾ ਦੇਸੀ ਚ ਆ ਗਏ, ਗਰੰਟੀ ਇਹਨਾਂ ਦੀ ਵੀ 2 ਸਾਲਾਂ ਦੀ ਹੈ।
ਤੇ ਅੱਛਾ,
ਵੀ ਕਸਟਮਰ ਇੰਨੀ ਦੂਰੋਂ ਚੱਲ ਕੇ ਆਵੇ, ਕੱਲ ਨੂੰ ਕਹੇ ਯਾਰ ਸਾਨੂੰ ਵੀਡੀਓ 'ਚ ਪੂਰੀ ਗੱਲ ਦੱਸੀ ਨਹੀਂ।
ਹਾਂ, ਦੇਸੀ ਹੈ ਬਾਈ।
ਹਾਂਜੀ, ਇਹ 2 ਸਾਲ ਦੀ ਗਰੰਟੀ ਵਾਰੰਟੀ ਹੈ ਟਾਇਰਾਂ ਦੀ।
ਅੱਛਾ,
ਫਾਲਾ ਲੱਗ ਜੇ, ਕੱਟ ਲੱਗ ਜੇ, ਗੁੱਡੀ ਪਾਟ ਜੇ ਤੇ ਚੇਂਜ ਨਵੇਂ ਕਰਾ ਕੇ ਦਿਆਂਗੇ।
ਮਤਲਬ ਬਿੱਲ ਦੇਵੋਗੇ।
ਹਾਂ, ਬਿੱਲ ਦਿਆਂਗੇ ਸ਼ਰਮਾ ਜੀ।
2,40,000 ਡਿਮਾਂਡ।
ਸ਼ਰਮਾ ਜੀ, ਇਹ ਡਬਲ ਕਲਚ ਟਰੈਕਟਰ ਹੈ।
ਦੇਖ ਲਿਆ ਮੈਂ, ਡਿਸਕ ਬ੍ਰੇਕ ਵੀ ਆ।
ਹਾਂਜੀ ਹਾਂਜੀ, ਡਿਸਕ ਬ੍ਰੇਕ।
240 ਡਿਮਾਂਡ,
ਇਹ ਸ਼ਰਮਾ ਜੀ 2,15,000 ਦਾ ਦਿਆਂਗੇ ਆਪਾਂ, ਡਿਮਾਂਡ ਉਨੀ ਕੋਈ ਕਰੀਦੀ ਹੈ ਜੀ।
2,10,000 ਦਾ। ਲਓ ਜੀ, ਹਾਲੈਂਡ 3630 ਸੁਪਰ ਦੇ ਵਿੱਚ ਆ, 50 HP ਹੁੰਦਾ ਵੀਰੇ, 3 ਸਪੀਡ ਦੇ ਵਿੱਚ ਆ।
ਹਾਂਜੀ,
ਟਾਇਰ ਪਿਛਲੇ ਬਿਲਕੁਲ ਨਵਿਆਂ ਵਰਗੇ ਆ, 95 BKT ਦੇ ਟਾਇਰ ਆ ਮਹਿੰਗੇ ਵਾਲੇ, ਠੀਕ ਹੈ ਗੱਲ।
BKT ਦੇ ਜੀ ਸ਼ਰਮਾ ਜੀ। ਹਾਂਜੀ
2 ਸਪੀਡ ਆ ਇਹ, 3 ਨਹੀਂ ਹੈਗਾ, 2 ਸਪੀਡ ਆ, 2 ਸਪੀਡ ਆ।
ਹਾਂ, 2 ਸਪੀਡ ਹੈ ਜੀ।
ਮੂਹਰਲੇ ਟਾਇਰ ਬਾਈ ਅੱਧੇ ਕੁ ਕਹਿ ਸਕਦੇ ਹੋ। 4,25,000 ਰੇਟ। ਕਿੰਨੇ ਦਾ ਜੀ?
ਸ਼ਰਮਾ ਜੀ, ਇਹ ਟਰੈਕਟਰ ਦੇਵਾਂਗੇ ਜੀ 3,95,000 ਦਾ, ਲੈਣੀ ਦੇਣੀ ਇੱਕੋ ਹੀ ਹਾਂ ਜਾਂ ਨਾ।
95,000 ਦਾ ਯਾਰ, ਨਾ ਇਹ ਲੈਣੀ ਦੇਣੀ ਵਾਲੀ ਕੀ ਗੱਲ ਆ, 85,000 ਦਾ ਲੈ ਜੀ। ਜੈਸ ਨੋ ਹੀ ਆ ਬਾਈ ਇਹ। ਲਓ ਜੀ, 2022 ਦੇ ਮਾਰਕੇ ਆ, RC 2023 ਆ, ਠੀਕ ਹੈ ਗੱਲ ਜੀ, ਬਿਲਕੁਲ ਨਵਾਂ ਟਰੈਕਟਰ ਆ ਬਾਈ। ਟਾਇਰ ਟੂਰ ਨਾਲ ਦੇ ਪਿਛਲੇ
ਹਾਂਜੀ, ਸਭ ਕੁਝ ਨਾਲ ਦਾ,
ਨਾਲ ਦੇ ਆ, ਮੂਹਰਲੇ ਚੇਂਜ ਆ ਬਾਈ, 16 ਵਾਲੇ ਟਾਇਰਾਂ ਵਾਲਾ ਬਾਈ।
16 ਦੇ ਟਾਇਰਾਂ 'ਚ।
ਤੇ 2 ਸਪੀਡ ਟਰੈਕਟਰ ਆ ਇਹ, ਡਬਲ ਡਿਸਟ੍ਰੀਬਿਊਟਰ ਆ, ਜਮਾ ਨਵਾਂ ਜੀ, HDM Sikandar model.
ਹੂੰ ਹੂੰ ਹੂੰ
ਰੇਟ ਲਿਖੀ ਬੈਠੇ ਆ 6,95,000 ਦਾ। ਕਿੰਨੇ ਦਾ?
ਸ਼ਰਮਾ ਜੀ, ਇਹ ਟਰੈਕਟਰ ਦੇ ਦਾਂਗੇ 6,40,000।
6,30,000 ਦਾ। ਲਓ ਜੀ, ਕਬੂਟਾ ਆ ਗਿਆ।
ਹਾਂਜੀ,
ਇਹ ਤੁਹਾਨੂੰ ਸ਼ਾਇਦ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਇਆ ਸੀ ਇਹ, ਕਿ ਹੋਰ ਆ ਇਹ?
ਨਹੀਂ ਇਹ ਹੋਰ ਹੈ ਜੀ, ਹੋਰ ਹੈ ਜੀ।
ਅੱਛਾ, ਉਹ ਖੜਾ ਪਰੇ ਖੜਾ ਉਹ।
ਹਾਂਜੀ ਹਾਂਜੀ,
ਲਓ ਬਈ, ਦੋ ਕਬੂਟੇ ਖੜੇ ਆ, ਦੋਨੇ MU 5501 ਵਾਲੇ ਆ, ਠੀਕ ਹੈ। ਤੇ ਟਰੈਕਟਰ ਸਾਫ ਸੁਥਰਾ ਜੀ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਆ ਤੇ ਟੌਪ ਮਾਡਲ ਟਰੈਕਟਰ ਆ ਯਾਰ। ਬਈ ਇਹ ਹਿੱਸਾ ਦਿਖਾਈ ਮਾੜਾ ਜਿਹਾ, ਕਿੰਨਾ ਚੌੜਾ ਦੇਖ, ਹੈਨਾ, ਕਿੰਨਾ ਦਮਦਾਰ ਹਿੱਸਾ ਲਾਇਆ ਇਹਨਾਂ ਨੇ।
ਬੜਾ ਚੌੜਾ ਨਾ।
17 ਮਾਡਲ ਆ, RC 18 ਦੀ, 4,95,000 ਗੁਲਸ਼ਨ ਲਿਖੀ ਬੈਠਾ। ਗੁਲਸ਼ਨ ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਸ਼ਰਮਾ ਜੀ ਆਪਾਂ ਇੱਕੋ ਹੀ ਲੈਣੀ ਦੇਣੀ 4.5 ਲੱਖ ਰੁਪਇਆ ਦਾ।
40,000 ਕਹਿੰਦਾ,
4.5 ਦਾ, ਚਲੋ ਕਹਿ ਦੋ 40।
40,000 ਦਾ ਲੈ ਜਾਓ। ਲਓ ਜੀ, ਮੈਸੀ ਆ ਗਿਆ ਜੀ 1035, 2022 ਮਾਡਲ ਆ, 23 RC ਹੈ ਜੀ। ਟਰੈਕਟਰ ਬਿਲਕੁਲ ਨਵਾਂ, ਹਾਰ ਪਾ ਕੇ ਲੈ ਜਾਓ, ਚਾਰੇ ਟਾਇਰ ਨਾਲ ਦੇ ਵੀਰੇ, ਬਿਲਕੁਲ ਨਵਾਂ ਟਰੈਕਟਰ ਆ। ਟੌਪ ਮਾਡਲ ਆ ਜਿਹੜਾ ਹੁਣ ਆਉਂਦਾ ਇਹ। ਕੋਕਾ ਪੀਸ ਟਰੈਕਟਰ ਹੈ, ਬਿਲਕੁਲ ਨਵਾਂ ਹੀ ਹੈ ਯਾਰ, ਕਹਿਣ ਦਾ ਮਤਲਬ ਆ। ਤੇ 5 ਲੱਖ ਤੇ 35,000 ਡਿਮਾਂਡ ਆ। ਭਾਜੀ, ਕਿੰਨੇ ਦਾ?
ਇਹ ਟਰੈਕਟਰ ਸ਼ਰਮਾ ਜੀ 5 ਲੱਖ ਦਾ ਦਿਆਂਗੇ।
4 ਲੱਖ 90 ਹਜ਼ਾਰ ਦਾ ਲੈ ਜਾਓ, ਕੋਈ ਚੱਕਰ ਨਹੀਂ। ਲਓ ਜੀ, ਉਸ ਤੋਂ ਬਾਅਦ ਸਿਕੰਦਰ ਆ ਗਿਆ ਜੀ, 2023 ਮਾਡਲ ਦੇ ਵਿੱਚ ਆ ਟਰੈਕਟਰ। ਇਹ ਵੀ ਬਿਲਕੁਲ ਨਵਾਂ ਹੀ ਆ ਬਾਈ, ਟੌਪ ਮਾਡਲ ਆ, 14 ਵਾਲੇ ਟਾਇਰਾਂ ਵਾਲਾ ਜੀ ਇਹ, ਮੂਹਰਲੇ 750 ਵਾਲੇ ਆ ਤੇ double distributor, top model tractor ਆ ਵੀਰੇ। ਤੇ 6 ਲੱਖ 70 ਹਜ਼ਾਰ ਡਿਮਾਂਡ ਆ, ਕਿੰਨੇ ਦਾ ਜੀ?
ਇਹ ਸ਼ਰਮਾ ਜੀ ਸੇਮ ਰੇਟ ਹੀ ਹੈ, 640 ਦਾ ਦਿਆਂਗੇ ਪਿਛਲੇ ਟਰੈਕਟਰ ਸੇਮ।
ਕੋਈ ਗੱਲ ਨਹੀਂ, 6 ਲੱਖ 35 ਹਜ਼ਾਰ ਦਾ ਲੈ ਜਾਓ। ਤੇ ਇੱਕ ਗੱਲ ਹੋਰ ਆ ਬਾਈ ਜੀ, ਜਿੰਨੇ ਵੀ ਮੈਂ ਟਰੈਕਟਰ ਦਿਖਾ ਰਿਹਾ 2012 ਤੋਂ ਸਟਾਰਟ, ਸਾਰਿਆਂ ਦੇ ਲੋਨ ਫਾਈਨੈਂਸ ਹੋ ਜਾਊਗਾ। ਟਰੈਕਟਰ ਪੁਰਾਣੇ ਕੱਟੇ ਜਾਣਗੇ, ਜਾਇਜ਼ ਰੇਟ ਦੇ ਵਿੱਚ ਕੱਟੇ ਜਾਣਗੇ ਜਿੰਨੇ ਕੁ ਦਾ ਹੋਊਗਾ। ਹਰਿਆਣਾ ਨੰਬਰ ਨੇ, NOC ਦੀ ਜ਼ਿੰਮੇਵਾਰੀ ਗੁਲਸ਼ਨ ਦੀ ਹੈ। ਠੀਕ ਹੈ ਗੱਲ ਵੀਰੇ। ਅੱਛਾ, ਜੇ ਐ ਲੱਗੇ ਗੁਲਸ਼ਨ ਨੇ ਘੱਟ ਕੱਟ ਲਿਆ ਟਰੈਕਟਰ ਤੁਹਾਡਾ, ਤੁਸੀਂ ਗੁਲਸ਼ਨ ਵਾਲਾ ਟਰੈਕਟਰ ਵੀ ਰੱਖੋ, ਆਪਦਾ ਵੀ ਰੱਖੋ, ਤੁਹਾਨੂੰ 10 ਦਿਨਾਂ ਦੀ ਮੋਹਲਤ ਦੇ ਦਾਂਗੇ, ਸਾਨੂੰ ਵੇਚ ਕੇ ਪੈਸੇ ਦੇ ਦਿਓ। ਸਹੀ ਗੱਲ ਹੈ ਨਾ?
ਹਾਂ, ਠੀਕ ਗੱਲ ਹੈ। ਸ਼ਰਮਾ ਜੀ, ਇੱਕ ਛੋਟੀ ਜਿਹੀ ਗੱਲ ਵੀਡੀਓ 'ਚ ਕਹਿ ਦਿਓ, ਮਤਲਬ ਕਈ ਜਿਹੜੇ ਭਰਾ ਆਪਣੇ ਵੀਡੀਓ ਸ਼ੇਅਰ ਕਰਦੇ ਨੇ ਜਾਂ ਆਪਣੀ ਵੀਡੀਓ ਵੇਖਦੇ ਨੇ, ਵੀਰਾਂ ਨੂੰ ਰਿਕੁਐਸਟ ਹੱਥ ਜੋੜ ਕੇ, ਸਵੇਰੇ ਮਾੜਾ ਜਿਹਾ 10 ਕੁ ਵਜੇ ਫੋਨ ਕਰਿਆ ਕਰਨ, 10 ਤੋਂ ਬਾਅਦ ਬਾਅਦ, ਔਰ ਰਾਤ ਨੂੰ ਮੰਨ ਕੇ ਚਲੋ 7 ਵਜੇ ਤੋਂ ਪਹਿਲਾਂ ਪਹਿਲਾਂ। ਕਈ ਵਾਰੀ ਬੰਦੇ ਫੋਨ ਤੇ ਮਾੜਾ ਜਿਹਾ ਹਾਂਜੀ, ਸਾਰਾ ਦਿਨ ਸਟ੍ਰੈਸ।
ਪਤਾ ਕੀ ਗੱਲ ਆ ਬਾਈ ਯਾਰ, ਮੈਂ ਤੁਹਾਨੂੰ ਦੱਸਦਾ ਕਿਉਂ ਕਿਉਂ ਕਹਿ ਰਿਹਾ, ਮੈਂ ਦੱਸਦਾ ਤੁਹਾਨੂੰ।
ਹਾਂਜੀ।
ਇਹਦਾ ਜਿਹੜਾ ਇੰਜਨ ਹੈ ਨਾ ਬਾਈ, ਉਹ ਐਂਟਰ ਵਾਲਾ ਇੰਜਨ ਆ। ਤੜਕੇ ਫਿਰ ਧੱਕੇ ਧੁੱਕੇ ਨਾਲ ਸਟਾਰਟ ਕਰਨਾ ਪੈਂਦਾ ਇਹ। ਜਦੋਂ ਹੋ ਜੇ ਸਟਾਰਟ ਤੇ ਫਿਰ ਤਾਂ ਪਾਉਂਦਾ ਗਾ। ਚਾਰ ਸਿਲੰਡਰ ਇੰਜਨ ਆ ਜੀ, ਠੀਕ ਹੈ, ਇੰਜਨ ਦੀ ਜ਼ਿੰਮੇਵਾਰੀ ਹੈ, ਪਰ ਜੇ ਉਹ ਜ਼ਿੰਮੇਵਾਰੀ ਉਦੋਂ ਜਦੋਂ ਸਟਾਰਟ ਹੋ ਗਿਆ, ਪਹਿਲਾਂ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ, ਹਾਂ।
ਉਦੋਂ ਬਾਅਦ ਆ ਗਿਆ ਜੀ ਹੌਲੈਂਡ, ਇਹ 55 HP ਵਾਲਾ ਟਰੈਕਟਰ ਹੈ ਜੀ। ਠੀਕ ਹੈ ਗੱਲ, 55 HP ਆ, ਬਿਲਕੁਲ ਨਵਾਂ ਟਰੈਕਟਰ ਆ, 2019 ਮਾਡਲ। ਟਾਇਰ ਵੀ ਇਹਦੇ ਬਿਲਕੁਲ ਨਵੇਂ ਆ ਵੀਰੇ, ਮੂਰਲੇ ਦਾ ਸ਼ੌਂਕੀ ਪਾਏ ਹੋਏ ਆ ਕਿਸੇ ਨੇ। Top model, double distributor, power steering, 3 speed. ਠੀਕ ਹੈ ਗੱਲ।
TX plus ਵਾਲਾ ਹੈ ਸ਼ਰਮਾ ਜੀ ਇਹ।
TX plus ਵਾਲਾ ਜੀ ਇਹ, ਤੇ 19 ਮਾਡਲ ਆ, 6 ਲੱਖ ਤੇ 45,000 ਰੁਪਿਆ ਡਿਮਾਂਡ ਆ। ਗੁਲਸ਼ਨ ਜੀ, ਕਿੰਨੇ ਦਾ ਇਹ?
ਹਾਂਜੀ, ਇਹ ਟਰੈਕਟਰ ਸ਼ਰਮਾ ਜੀ 6 ਲੱਖ ਰੁਪਇਆ ਦਾ।
ਕਿੰਨੇ ਦਾ? 5 ਲੱਖ ਤੇ 90 ਹਜ਼ਾਰ ਦਾ ਟਰੈਕਟਰ ਲੈ ਜਿਓ ਤੇ ਬਾਈ ਨੂੰ ਪੁੱਛਿਓ ਨਾ। ਲਓ ਜੀ, 969 ਆ ਗਿਆ ਵੀਰੇ, 21 ਮਾਡਲ ਦੇ ਵਿੱਚ ਆ, ਬਿਲਕੁਲ ਨਵਾਂ ਟਰੈਕਟਰ ਆ, ਟੌਪ ਮਾਡਲ ਆ, ਟੈਂਕੀ ਦੇ ਸਟਾਰਾਂ ਵਾਲਾ। ਟਾਇਰ ਨਾਲ ਦੇ ਭਾਜੀ, ਟਾਇਰ ਨਾਲ ਦੇ ਆ?
ਹਾਂ, ਨਾਲ ਦੇ।
ਟਾਇਰ ਨਾਲ ਦੇ ਆ ਜੀ। ਥੋੜਾ ਜਿਹਾ ਫੋਨ ਸੁਣਨ ਲੱਗ ਗਿਆ ਉਹ। ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ। 7,80,000 ਰੁਪਇਆ ਡਿਮਾਂਡ ਆ ਇਹਦੀ, ਠੀਕ ਹੈ ਗੱਲ। ਤੇ ਇਹਦੀ ਆਪਾਂ ਪੁੱਛਦੇ ਆ ਕਿੰਨੇ ਦਾ ਕਹਿੰਦਾ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਤਿੰਨ ਚਾਰ ਟਰਾਲੀਆਂ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਗੁਲਸ਼ਨ ਜੀ, 7,80,000 ਲਿਖਿਆ, ਕਿੰਨੇ ਦਾ?
7.5 ਲੱਖ ਦਾ।
7,40,000 ਦਾ ਲੈ ਜਾਓ। ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਮੈਸੀ, 9500 ਮੈਸੀ ਆ, ਬਿਲਕੁਲ ਨਵਾਂ ਬਾਈ, 22 ਮਾਡਲ ਦੇ ਵਿੱਚ ਆ। ਟਾਇਰ ਟੱਪੂ ਨਾਲ ਦੇ ਆ ਚਾਰੇ ਜੀ, ਫਾਈਬਰ ਦੀ ਛਤਰੀ ਲੱਗੀ ਆ। ਇਹ ਤੇ ਵੀ ਭਾਵੇਂ ਹਾਰ ਪਾ ਕੇ ਲੈ ਜਾਓ ਬਾਈ। 6,75,000 ਰੁਪਇਆ ਡਿਮਾਂਡ ਆ। ਭਾਜੀ, ਕਿੰਨੇ ਦਾ?
ਇਹ 640 ਦਾ ਜੀ।
6,30,000 ਦਾ ਟਰੈਕਟਰ ਲੈ ਜਾਓ। ਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਕੰਪੋਟਾ, ਜਿਹੜਾ ਆਪਾਂ ਉਹਦੇ ਵੀਡੀਓ ਦਿਖਾਇਆ ਸੀ, ਉਹ ਆ ਗਿਆ। ਬਿਲਕੁਲ ਨਵਾਂ ਟਰੈਕਟਰ ਆ ਵੀਰੇ, 19 ਮਾਡਲ ਦੇ ਵਿੱਚ ਆ ਤੇ ਟੌਪ ਮਾਡਲ ਟਰੈਕਟਰ ਆ। ਟਾਇਰ ਹੈਗੇ ਆ ਟਰੈਕਟਰ ਦੇ 90 95 ਪੈਸੇ, ਚੱਲੇ ਕੁਛ ਨਹੀਂ ਹੈਗਾ ਬਾਈ ਇਹ। 5,45,000 ਡਿਮਾਂਡ ਆ। ਬਾਈ ਜੀ, ਕਿੰਨੇ ਦਾ?
5.10 ਦਾ ਦੇ ਦਾਂਗੇ ਸ਼ਰਮਾ ਜੀ।
ਨਾ ਜੀ, ਪਿਛਲੇ ਵਾਰੀ 4 ਤੋਂ 5 ਤੋਂ ਥੱਲੇ ਗਿਆ ਸੀ ਜੀ।
5 ਲੱਖ ਦਾ ਦੇ ਦਾਂਗੇ।
4,90,000 ਦਾ ਲੈ ਜਾਓ। ਆਓ ਕਿਹਦਾ ਜੀ?
ਉਹ ਸੇਲ ਹੋ ਗਿਆ ਜੀ।
ਉਰੇ ਆ ਜਾਓ, ਇੱਧਰ ਲੈ ਕੈਮਰਾ। ਬਾਈ ਜੀ, ਜੇ ਕਿਸੇ ਨੂੰ ਕੋਈ ਵੀ ਟਰੈਕਟਰ ਵਧੀਆ ਲੱਗਿਆ, ਬਾਈ ਨੂੰ ਫੋਨ ਕਰ ਲਿਓ ਗੁਲਸ਼ਨ ਨੂੰ। ਜੇ ਨਾ ਹਿਸਾਬ ਚ ਆਇਆ, ਸ਼ਰਮੇ ਨੂੰ ਕਰ ਲਿਓ ਉਦੋਂ ਬਾਅਦ ਦੇ ਵਿੱਚ। ਠੀਕ ਹੈ ਗੱਲ। ਵੀਡੀਓ ਚੰਗੀ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਤੇ ਗੁਲਸ਼ਨ ਦਾ ਨੰਬਰ ਹੈਗਾ ਜੀ
99927 92667।
ਦੂਜਾ ਜੀ?
98126 00814।
ਬਾਕੀ ਬਾਈ, ਵੀਡੀਓ ਦੇ ਨਾਲ ਨਾਲ ਗੁਲਸ਼ਨ ਜੋਸ਼ਨ ਦਾ ਨੰਬਰ ਚੱਲ ਵੀ ਰਿਹਾ, ਠੀਕ ਹੈ ਗੱਲ। ਤੇ ਵੀਡੀਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ। ਟਰੈਕਟਰ ਤੁਹਾਨੂੰ ਰੇਟ 'ਚ ਜਿਹੜੀ ਵੀ ਕੋਈ ਪੱਥਰ ਤੇ ਲਕੀਰ ਨਹੀਂ ਹੈਗੀ, ਮਾੜਾ ਮੋਟਾ ਮਾਨਤਾਨ ਹੋ ਜੂ, ਠੀਕ ਹੈ ਗੱਲ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ ਜੀ, ਪੇਜ ਨੂੰ ਕਰ ਲਿਓ ਫੋਲੋ। ਤੇ ਮੇਰਾ ਮੋਬਾਈਲ ਨੰਬਰ 94788 4545। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਗੁਲਸ਼ਨ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।